ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਦੇ ਸੋਹਣੇ ਖੇਤਾਂ ਦੀ ਸਵੇਰ ਮੁਬਾਰਕ ਸਾਰਿਆਂ ਨੂੰ। ਮੌਸਮ ਨੇ ਥੋੜ੍ਹਾ ਜਿਹਾ ਕੱਲ੍ਹ ਦਾ ਮਜ਼ਾਜ ਬਦਲਿਆ, ਕੁਦਰਤ ਦਾ ਨਿਜ਼ਾਮ ਬਦਲਿਆ ਥੋੜ੍ਹਾ ਜਿਹਾ। ਚੜ੍ਹਦੇ ਹਾੜ੍ਹ ਹੀ ਜਿਹੜੀਆਂ ਠੰਡੀਆਂ ਹਵਾਵਾਂ ਵਗੀਆਂ, ਸੋ ਗਰਮੀ ਤੋਂ ਕਾਫੀ ਹੱਦ ਤੱਕ ਰਾਹਤ ਮਿਲੀ ਹੈ, ਖਾਸ ਕਰਕੇ ਕੰਮ ਕਰਨ ਵਾਲਿਆਂ ਨੂੰ। ਉਹ ਵੇਖੋ ਉੱਧਰ ਝੋਨਾ ਲੱਗ ਰਿਹਾ। ਕੁਛ ਦਿਨ ਪਹਿਲਾਂ ਤਾਂ ਬਹੁਤ ਤਾਪਮਾਨ 47 ਡਿਗਰੀ ਤੱਕ ਪਹੁੰਚ ਗਿਆ ਸੀਗਾ ਤੇ ਕੰਮ ਕਰਨ ਵਾਲਿਆਂ ਨੂੰ ਬਹੁਤ ਦਿੱਕਤ ਆ ਰਹੀ ਸੀਗੀ, ਕਿਉਂਕਿ ਜੇ ਠੰਡ ਰਹੂਗੀ ਥੋੜ੍ਹੀ ਜਿਹੀ ਤਾਂ ਕੰਮ ਛੇਤੀ ਵੀ ਨਿਬੜ ਜੂਗਾ ਤੇ ਕੰਮ ਕਰਨ ਵਾਲਿਆਂ ਨੂੰ ਵੀ ਕੋਈ ਦਿੱਕਤ ਨਹੀਂ ਪੇਸ਼ ਆਉਂਦੀ। ਨਹੀਂ ਤਾਂ ਫਿਰ ਵਿਚਾਰਿਆਂ ਦਾ ਜਿਹੜਾ ਕਮਾਈ ਹੁੰਦੀ ਆ, ਉਹ ਸਾਰੀ ਆਪਦਾ ਇਲਾਜ ਕਰਵਾਉਣ 'ਤੇ ਹੀ ਲੱਗ ਜਾਂਦੀ ਹੈ। ਕਈ ਤਾਂ ਵਿਚਾਰੇ ਵਿਚਾਲਿਓਂ ਹਟ ਹਟ ਕੇ ਬੋਤਲਾਂ ਬਾਤਲਾਂ ਲਵਾਉਣ ਦਾ, ਮੈਡੀਸਨ ਲੈਣ ਆਉਂਦੇ ਆ। ਆਹ ਕੱਦੂ ਕੀਤਾ ਪਿਆ ਝੋਨਾ ਲਾਉਣ ਵਾਸਤੇ, ਇੱਧਰ ਰੇਹ ਬਣਾਉਣ ਵਾਸਤੇ ਜੰਤਰ ਬੀਜਿਆ ਵਾ। ਆਲੇ ਦੁਆਲੇ ਮੱਕ ਖੜ੍ਹਾ ਬਹੁਤ। ਮੱਕ ਦਾ ਅਚਾਰ ਪਾਉਂਦਿਆਂ ਦੀ ਵੀਡੀਓ ਵੀ ਦਿਖਾਵਾਂਗੇ ਤੁਹਾਨੂੰ। ਆਲੇ ਦੁਆਲੇ ਦੇਖੋ, ਪੰਛੀ ਚਹਿਕ ਰਹੇ ਆ, ਟਟੀਹਰੀਆਂ ਬੋਲ ਰਹੀਆਂ, ਚਿੜੀਆਂ ਚਹਿਕ ਰਹੀਆਂ। ਕਾਫੀ ਰੌਣਕ ਮੇਲਾ ਲੱਗਿਆ ਹੋਇਆ ਹੈ ਇੰਨੇ ਦਿਨੀਂ ਪੰਜਾਬ ਦੇ ਖੇਤਾਂ ਦੇ ਵਿੱਚ। ਸੋ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਰੌਣਕ ਮੇਲਾ ਇਸੇ ਤਰ੍ਹਾਂ ਹੀ ਲੱਗਿਆ ਰਵੇ। ਪੰਜਾਬ ਦੇ ਅੰਨ ਧਨ ਦੇ ਜਿਹੜੇ ਭੰਡਾਰੇ ਆ, ਸਦਾ ਭਰਪੂਰ ਰਹਿਣ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ। ਸੋ ਇਹਨਾਂ ਅਰਦਾਸਾਂ ਦੇ ਨਾਲ ਅੱਜ ਦਾ ਵੀਡੀਓ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਪਰਸੋਂ ਨੂੰ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।